ਗੁਰ ਪਿਆਰੇ, ਗੁਰ ਸਵਾਰੀ ਸਾਧ ਸੰਗਤ, ਮਾਲਕ ਦੀ ਰਹਿਮਤ ਕਿਰਪਾ ਅੰਮ੍ਰਿਤ ਵੇਲੇ ਤੋਂ ਗੁਰੂ ਘਰ ਵਿਖੇ ਨਤਮਸਤਕ ਹੋ ਰਹੇ ਹੋ। ਅਸੀਂ ਇੱਥੇ ਤੱਕ ਵਿਚਾਰ ਕੱਲ੍ਹ ਪਹੁੰਚੇ ਸਾਂ ਕਿ ਅਨੰਦਪੁਰ ਸਾਹਿਬ ਤੀਸਰੀ ਜੰਗ ਕਿਸ ਤਰ੍ਹਾਂ ਸੈਦ ਖਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮੁਰੀਦ ਬਣ ਗਿਆ, ਜੋ ਪਾਤਸ਼ਾਹ ਦੇ ਨਾਲ ਲੜਨ ਵਾਸਤੇ ਆ ਰਿਹਾ, ਔਰੰਗਜ਼ੇਬ ਦਾ ਭੇਜਿਆ ਹੋਇਆ। ਉਹ ਤੇ ਅਤੇ ਮਹਿਮੂਦ ਖਾਨ ਸੈਦ ਬੇਗ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੁਰੀਦ ਬਣ ਗਏ, ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦ ਹੋ ਗਏ। ਉਸ ਨੂੰ ਦੇਖ ਕਰਕੇ ਸੈਦ ਖਾਨ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮੁਰੀਦ ਬਣ ਗਿਆ। ਮਨ ਵਿੱਚ ਆਇਆ ਕਿ ਇਹਨਾਂ ਦਾ ਕਿਸੇ ਨਾਲ ਵੈਰ ਨਹੀਂ, ਜੇ ਵੈਰ ਹੁੰਦਾ ਮੁਗਲਾਂ ਦੇ ਨਾਲ ਤਾਂ ਮਹਿਮੂਦ ਖਾਨ ਸੈਦ ਬੇਗ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕਿਸ ਤਰ੍ਹਾਂ ਮੁਰੀਦ ਬਣਦੇ। ਪੀਰ ਬੁੱਧੂ ਇਹ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੁਰੀਦ ਬਣ ਗਏ। ਮੇਰੀ ਭੈਣ ਨਸੀਰਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮੁਰੀਦ। ਕਹਿਣ ਤੋਂ ਭਾਵ ਸਾਰੀ ਵਿਚਾਰ ਮਨ ਵਿੱਚ ਆਈ ਤਾਂ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਤੇ ਮਸਤਕ ਰੱਖ ਕਰਕੇ ਆਖ ਦਿੱਤਾ, ਮਹਾਰਾਜ ਨਾਮ ਦੀ ਦਾਤ ਬਖਸ਼ਿਸ਼ ਕਰ ਦਿਓ। ਮਹਾਰਾਜ ਨੇ ਰਹਿਮਤ ਕੀਤੀ, ਕਿਰਪਾ ਕੀਤੀ। ਉਸ ਤੋਂ ਬਾਅਦ ਮੁਗਲ ਸੈਨਾ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਲੁੱਟਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਾਮਯਾਬ ਨਾ ਹੋਏ। ਇੱਧਰੋਂ ਫਿਰ ਸਿੱਖ ਜਿਹੜੇ ਸਨ ਉਹ ਅਨੰਦਪੁਰ ਸਾਹਿਬ 'ਤੇ ਪਹੁੰਚ ਗਏ। ਫਿਰ ਅਨੰਦਪੁਰ ਸਾਹਿਬ 'ਤੇ ਸਿੱਖਾਂ ਦਾ ਕਬਜ਼ਾ ਆ ਗਿਆ। ਹੁਣ ਉਸ ਤੋਂ ਬਾਅਦ ਇੱਧਰੋਂ ਔਰੰਗਜ਼ੇਬ ਨੂੰ ਪਤਾ ਲੱਗਿਆ ਕਿ ਮੇਰਾ ਭੇਜਿਆ ਹੋਇਆ ਸੈਦ ਖਾਨ, ਜਿੱਥੇ ਬੜਾ ਇਹਨੂੰ ਮਾਣ ਸੀ ਕਿ ਇਹ ਤਾਂ ਗੁਰੂ ਗੋਬਿੰਦ ਸਿੰਘ ਨੂੰ ਲੈ ਕੇ ਪਕੜ ਕੇ ਜ਼ਰੂਰ ਲੈ ਕੇ ਆਏਗਾ। ਇਤਨੀ ਸੈਨਾ, ਦਸ ਹਜ਼ਾਰ ਦੇ ਕਰੀਬ ਸੈਨਾ ਲੈ ਕਰਕੇ ਗਿਆ, ਪਰ ਉਦੋਂ ਹੈਰਾਨ ਰਹਿ ਗਿਆ ਕਿ ਜਿਹੜਾ ਮੇਰਾ ਸਰਦਾਰ, ਜਿਹੜਾ ਮੇਰਾ ਜਰਨੈਲ, ਜਿਹਨੂੰ ਮੈਂ ਭੇਜਦਾ, ਉਹ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੀ ਮੁਰੀਦ ਬਣੀ ਜਾ ਰਿਹਾ।
ਕਰਨ ਵਾਲਾ ਸੱਚੇ।
ਇਸ ਤਰ੍ਹਾਂ ਹੋਇਆ, ਇਨ ਤਾਂ ਸਾਰੇ ਮੇਰੇ ਜਿਤਨੇ ਨੇ ਸਰਦਾਰ ਜਰਨੈਲ, ਇਹਨਾਂ ਨੂੰ ਆਪਣਾ ਭੋਰਾ, ਆਪਣਾ ਸੇਵਕ ਬਣਾ ਲਏਗਾ।
ਔਰੰਗਜ਼ੇਬ ਨੇ ਫਿਰ ਇੱਕ ਚਿੱਠੀ ਲਿਖੀ। ਹੁਣ ਚਿੱਠੀ ਵਿੱਚ ਸਖਤੀ ਨਾਲ ਲਿਖਿਆ, ਆਖ ਦਿੱਤਾ ਸੂਬਾ ਸਰਹੰਦ ਨੂੰ, ਲਾਹੌਰ ਨੂੰ, ਹੋਰਾਂ ਨੂੰ, ਜੰਮੂ ਦੇ ਸਰਦਾਰ ਨੂੰ, ਨਵਾਬ ਨੂੰ, ਮਲੇਰਕੋਟਲੇ ਦੇ ਸਭ ਨੂੰ ਆਖ ਦਿੱਤਾ ਕਿ ਗੁਰੂ ਗੋਬਿੰਦ ਸਿੰਘ ਨੂੰ ਜਿੰਦਾ ਜਾਂ ਮੁਰਦਾ ਮੇਰੇ ਕੋਲ ਪਕੜ ਕਰਕੇ ਲਿਆਂਦਾ ਜਾਵੇ, ਉਹਦਾ ਘਰ-ਬਾਰ ਤਬਾਹ ਕਰ ਦਿੱਤਾ ਜਾਵੇ, ਅਨੰਦਪੁਰ ਸਾਹਿਬ 'ਤੇ ਕਬਜ਼ਾ ਕਰ ਲਿਆ ਜਾਵੇ, ਉਹਦਾ ਨਾਮੋ ਨਿਸ਼ਾਨ ਮਿਟਾ ਦਿੱਤਾ ਜਾਏ। ਸਖਤੀ ਨਾਲ ਇਹ ਫੈਸਲਾ ਲਿਖਿਆ ਗਿਆ, ਇਹਦੇ ਵਿੱਚ ਕੋਈ ਢਿੱਲ ਨਾ ਕੀਤੀ ਜਾਏ, ਕਿਸੇ ਪ੍ਰਕਾਰ ਦੀ ਢਿੱਲ ਨਹੀਂ ਹੋਣੀ ਚਾਹੀਦੀ। ਜਲਦੀ ਤੋਂ ਜਲਦੀ ਗੁਰੂ ਗੋਬਿੰਦ ਸਿੰਘ ਨੂੰ ਮੇਰੇ ਕੋਲ ਪਕੜ ਕੇ ਜਿੰਦਾ ਜਾਂ ਮੁਰਦਾ ਪੇਸ਼ ਕੀਤਾ ਜਾਏ। ਸਰਹੰਦ ਦਾ ਨਵਾਬ ਵਜ਼ੀਰ ਖਾਨ, ਇੱਧਰ ਲਾਹੌਰ ਦਾ ਜ਼ਬਰਦਸਤ ਖਾਨ, ਇਹ ਸਾਰੇ ਇਕੱਤਰ ਹੋਏ। ਇਹਨਾਂ ਨੇ ਆਪਸ 'ਚ ਸਲਾਹ ਕੀਤੀ। ਹੁਣ ਔਰੰਗਜ਼ੇਬ ਦਾ ਵੀ ਹੁਕਮ ਆ ਗਿਆ ਬੜਾ ਸਖਤੀ ਦੇ ਨਾਲ। ਤਾਂ ਇੱਧਰੋਂ ਪਹਾੜੀ ਜਿਹੜਿਆਂ ਨੂੰ ਹਰੇਕ ਵਾਰੀ ਹਾਰ ਦਾ ਮੂੰਹ ਦੇਖਣਾ ਪਿਆ। ਸਭ ਤੋਂ ਵੱਡਾ ਜੰਗ ਹੋਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਵਿੱਚ ਭੰਗਾਣੀ ਦਾ ਯੁੱਧ। ਸਭ ਤੋਂ ਪਹਿਲਾਂ ਛੋਟੀਆਂ-ਮੋਟੀਆਂ ਲੜਾਈਆਂ ਪਹਿਲਾਂ ਪਹਾੜੀ ਰਾਜਿਆਂ ਨਾਲ ਹੋਈਆਂ, ਪਰ ਸਭ ਤੋਂ ਵੱਡਾ ਜੰਗ ਪਹਾੜੀ ਰਾਜਿਆਂ ਨਾਲ ਭੰਗਾਣੀ ਦਾ ਯੁੱਧ, ਜਿਹਦੇ ਵਿੱਚ ਪਹਾੜੀ ਰਾਜਿਆਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਤਾਂ ਇਸੇ ਤਰ੍ਹਾਂ ਹੋਰ ਉਹਨਾਂ ਨੇ ਚਾਲਾਂ ਚੱਲੀਆਂ ਪਰ ਕਾਮਯਾਬ ਨਾ ਹੋਏ। ਤੀਸਰੀ ਜੰਗ ਅਨੰਦਪੁਰ ਦੀ, ਉਹਦੇ ਵਿੱਚ ਵੀ ਹਾਰ ਗਏ, ਜਿਸ ਵਿੱਚ ਸੈਦ ਖਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮੁਰੀਦ ਬਣਿਆ। ਉਹਦੇ 'ਚ ਪਹਾੜੀ ਰਾਜੇ ਵੀ ਸਨ। ਹੁਣ ਪਹਾੜੀ ਰਾਜਿਆਂ ਨੇ ਫਿਰ ਵਜ਼ੀਰ ਖਾਨ ਨਾਲ, ਜ਼ਬਰਦਸਤ ਖਾਨ ਨਾਲ ਸਲਾਹ ਕੀਤੀ ਕਿ ਅਸੀਂ ਵੀ ਗੁਰੂ ਗੋਬਿੰਦ ਸਿੰਘ ਨੂੰ ਪਕੜਨਾ ਚਾਹੁੰਦੇ, ਖਤਮ ਕਰਨਾ ਚਾਹੁੰਦੇ, ਇਹਨੇ ਵੀ ਸਾਡੇ ਨੱਕ ਵਿੱਚ ਦਮ ਕਰ ਰੱਖਿਆ ਹੋਇਆ, ਹਰੇਕ ਵਾਰੀ ਇਸ ਤੋਂ ਹਾਰ ਜਾਂਦੇ ਹਾਂ। ਐਤਕੀ ਮੁਗਲਾਂ ਨੇ ਆਖ ਦਿੱਤਾ, ਹੁਣ ਅਸੀਂ ਤੁਹਾਡਾ ਸਾਥ ਨਹੀਂ ਦੇਣਾ, ਪਹਾੜੀਆਂ ਨੂੰ ਆਖਿਆ। ਉਹ ਹੈਰਾਨ ਰਹਿ ਗਏ ਕਿ ਇਹਨੇ ਕੀ ਕਹਿ ਰਹੇ ਨੇ। ਆਖਣ ਲੱਗਾ ਕਿ ਅਸੀਂ ਤੁਹਾਡਾ ਸਾਥ ਨਹੀਂ ਦੇਣਾ, ਜੇ ਗੁਰੂ ਗੋਬਿੰਦ ਸਿੰਘ ਨੂੰ ਪਕੜਨਾ ਹੈ ਤੁਹਾਨੂੰ ਸਾਡਾ ਸਾਥ ਦੇਣਾ ਪੈਣਾ। ਅੱਗੇ ਅਸੀਂ ਤੁਹਾਡੇ ਹਿਸਾਬ ਨਾਲ ਤੁਰਦੇ ਸਾਂ, ਹੁਣ ਤੁਹਾਨੂੰ ਸਾਡੇ ਹਿਸਾਬ ਨਾਲ ਤੁਰਨਾ ਪਏਗਾ, ਜੇ ਮਨਜ਼ੂਰ ਹੈ ਤਾਂ। ਉਹਨਾਂ ਨੇ ਹਾਂ ਕਰ ਦਿੱਤੀ, ਕਿਸੇ ਵੀ ਤਰ੍ਹਾਂ ਗੁਰੂ ਗੋਬਿੰਦ ਸਿੰਘ ਨੂੰ ਖਤਮ ਕੀਤਾ ਜਾਏ, ਅਨੰਦਪੁਰ ਸਾਹਿਬ ਖਾਲੀ ਕੀਤਾ ਜਾਏ। ਇੱਧਰ ਪਹਾੜੀ ਪਹਾੜੀ ਰਾਜੇ ਤਾਂ ਇੱਧਰੋਂ ਮੁਗਲ ਸੈਨਾ, ਵਜ਼ੀਰ ਖਾਨ, ਜ਼ਬਰਦਸਤ ਖਾਨ, ਜੰਮੂ ਦੇ ਇਸ ਤਰ੍ਹਾਂ ਸਾਰੇ ਕਾਂਗੜੇ ਜਿਤਨੇ ਰਾਜੇ ਸਨ ਪਹਾੜੀ ਰਾਜੇ ਸਭ ਮਿਲ ਗਏ। ਆਖਣ ਲੱਗੇ ਕਿ ਹੁਣ ਅਨੰਦਪੁਰ ਸਾਹਿਬ 'ਤੇ ਜਿਹੜਾ ਪੱਕਾ ਹੀ ਕਬਜ਼ਾ ਕਰ ਦੇਣਾ, ਗੁਰੂ ਗੋਬਿੰਦ ਸਿੰਘ ਨੂੰ ਇੱਥੋਂ ਜਾਂ ਤਾਂ ਖਤਮ ਕਰ ਦਿੱਤਾ ਜਾਏਗਾ, ਔਰੰਗਜ਼ੇਬ ਦੇ ਮੂਹਰੇ ਲਿਜਾ ਕਰਕੇ ਪੇਸ਼ ਕੀਤਾ ਜਾਏਗਾ।
ਇੱਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਸਮੇਂ ਦੇ ਹਾਲਾਤਾਂ ਨੂੰ ਦੇਖਿਆ, ਪਤਾ ਲੱਗਿਆ ਹੈ ਕਿ ਹੁਣ ਲੱਖਾਂ ਦੀ ਤਾਦਾਦ 'ਤੇ ਫੌਜ ਜਿਹੜੀ ਹੈ ਅਨੰਦਪੁਰ ਸਾਹਿਬ ਨੂੰ ਚਾਲੇ ਪਾ ਦਿੱਤੇ ਹਨ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਇਹ ਸਾਧ ਸੰਗਤ ਚੌਥੀ ਜੰਗ ਹੈ ਅਨੰਦਪੁਰ ਸਾਹਿਬ ਦੀ, ਇਹ ਚੌਥੀ ਜੰਗ ਹੈ ਤੇ ਅਖੀਰਲੀ ਜੰਗ ਹੈ ਅਨੰਦਪੁਰ ਸਾਹਿਬ ਦੀ। ਇਹ ਜਿਹੜਾ ਘੇਰਾ ਪਿਆ ਪਹਿਲੋਂ, ਇਹ ਮਾਰਚ ਉਨੱਤੀ ਮਾਰਚ 'ਚ ਪੈਂਦਾ ਹੈ ਤੀਸਰੀ ਜੰਗ ਦਾ। ਮਹੀਨਾ ਕੁ ਜੰਗ ਹੁੰਦੀ ਹੈ, ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪੈਂਦਾ। ਉਸ ਤੋਂ ਬਾਅਦ ਨਾਲ ਹੀ ਮਾਰਚ ਦੇ ਵਿੱਚ, ਭਾਵ ਕਿ ਜੇਠ ਮਹੀਨੇ ਦੇ ਵਿੱਚ, ਮਾਰਚ ਦੇ ਵਿੱਚ ਫਿਰ ਇਹ ਜਿਹੜਾ ਅੱਜ ਜਿਹੜੀ ਚੌਥੀ ਜੰਗ ਹੈ ਇਹਦੀ ਪ੍ਰਮੁੱਖਤਾ ਹੁੰਦੀ ਹੈ ਮਾਰਚ ਦੇ ਵਿੱਚ, ਜੇਠ ਮਹੀਨੇ ਦੇ ਵਿੱਚ, ਗਰਮੀਆਂ ਦੇ ਵਿੱਚ। ਤਾਂ ਇੱਧਰੋਂ ਜਿਤਨੇ ਸਨ ਜ਼ਬਰਦਸਤ ਖਾਨ, ਵਜ਼ੀਰ ਖਾਨ, ਇਹ ਸਾਰੇ ਇੱਧਰੋਂ ਰੰਗੜ ਗੁੱਜਰ ਜਿਤਨੇ ਸਨ ਸਭ ਕੋਈ ਲੁੱਟਣ ਦੇ ਇਰਾਦੇ ਨਾਲ ਜਾ ਰਿਹਾ ਅਨੰਦਪੁਰ ਸਾਹਿਬ ਨੂੰ, ਕੋਈ ਧਨ ਦੌਲਤ ਲੈਣ ਵਾਸਤੇ ਜਾ ਰਿਹਾ। ਗੁੱਜਰ ਰੰਗੜ ਜਿਤਨੇ ਸਨ, ਇੱਧਰ ਪਹਾੜੀ ਰਾਜੇ, ਤਾਂ ਇੱਧਰੋਂ ਮੁਗਲ ਸੈਨਾ, ਮੁਗਲ ਹਕੂਮਤ ਸਭ ਇਕੱਤਰ ਹੋ ਗਏ ਹਨ। ਇਹ ਰੋਪੜ ਦੇ ਵਿੱਚ ਮਿਲੇ ਹਨ। ਇੱਧਰੋਂ ਪਹਾੜੀ ਰਾਜੇ ਜਿਹੜੇ ਜੰਮੂ ਤੋਂ, ਕਾਂਗੜੇ ਤੋਂ ਪਹਾੜੀ ਰਾਜੇ ਜਿਹੜੇ ਰਿਆਸਤਾਂ ਦੇ ਰਾਜੇ ਸਨ, ਇਹ ਸਾਰੇ ਸਤਲੁਜ ਵੱਲ ਦੀ ਜਾ ਰਹੇ ਹਨ। ਅਨੰਦਪੁਰ ਸਾਹਿਬ ਨੂੰ ਦੱਖਣ ਵੱਲ ਇਹਨਾਂ ਨੇ ਜਿਹੜਾ ਘੇਰਾ ਪਾ ਲਿਆ ਦੋਨਾਂ ਪਾਸੇ ਅਨੰਦਪੁਰ ਸਾਹਿਬ। ਉਧਰੋਂ ਮੁਗਲ ਹਕੂਮਤ ਆ ਰਹੀ ਹੈ, ਇੱਧਰੋਂ ਪਹਾੜੀ ਸੈਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਸਮੇਂ ਦੇ ਹਾਲਾਤਾਂ ਨੂੰ ਦੇਖਿਆ। ਮਹਾਰਾਜ ਨੇ ਮਾਝੇ ਦਵਾ ਦੁਆਬੇ ਦੇ ਵਿੱਚ ਹੁਕਮਨਾਮੇ ਭੇਜ ਦਿੱਤੇ ਕਿ ਭਾਈ ਵੱਧ ਤੋਂ ਵੱਧ ਸਿੱਖ ਜਿਹੜੇ ਹਨ ਉਹ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਪਹੁੰਚਣ। ਉਹ ਵੀ ਆਪਣੇ ਘਰੋਂ ਰਸਦ ਪਾਣੀ ਲੈ ਕਰਕੇ ਜਥਿਆਂ ਦੇ ਰੂਪ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਪਹੁੰਚੇ। ਵੱਖ-ਵੱਖ ਸਥਾਨਾਂ ਤੋਂ ਜਿਹੜੇ ਹਨ ਸਿੱਖ ਜਾ ਰਹੇ ਹਨ। ਅਨੰਦਪੁਰ ਸਾਹਿਬ ਦੀ ਧਰਤੀ 'ਤੇ ਜਿਤਨੇ ਸਿੱਖ ਪਹੁੰਚ ਚੁੱਕੇ ਉਹਨਾਂ ਦੀ ਗਿਣਤੀ ਲਗਭਗ ਦਸ ਹਜ਼ਾਰ ਦੇ ਕਰੀਬ ਹੋਈ। ਦਸ ਹਜ਼ਾਰ ਸਿੱਖ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਪਹੁੰਚੇ ਘਰੋਂ ਰਸਤਾਂ ਵਸਤਾਂ ਲੈ ਕਰਕੇ। ਇੱਧਰ ਹੁਣ ਅਨੰਦਪੁਰ ਸਾਹਿਬ ਨੂੰ ਪਹਾੜੀ ਰਾਜਿਆਂ ਨੇ, ਮੁਗਲ ਹਕੂਮਤ ਨੇ ਚਾਰੋਂ ਪਾ ਜਿਹੜਾ ਦੋਨਾਂ ਪਾਸਿਆਂ ਤੋਂ ਘੇਰਾ ਪਾ ਲਿਆ ਤਾਂ ਕਿ ਅਨੰਦਪੁਰ ਸਾਹਿਬ ਦਾ ਨਾਮੋ ਨਿਸ਼ਾਨ ਮਿਟਾ ਦੇਣਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਕੜਨਾ ਹੈ ਇਸ ਇਰਾਦੇ ਦੇ ਨਾਲ। ਤਾਂ ਜਿਸ ਵੇਲੇ ਇਹ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਪਹੁੰਚੇ ਹਨ, ਇੱਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਨੰਦਗੜ੍ਹ, ਲੋਹਗੜ੍ਹ ਇਹ ਕਿਲ੍ਹਿਆਂ ਦੇ ਵਿੱਚ ਪੰਜ ਪੰਜ ਸੌ ਸਿੱਖਾਂ ਦੇ ਜਥੇ ਜਿਹੜੇ ਹਨ, ਇਹਨਾਂ ਕਿਲ੍ਹਿਆਂ ਦੇ ਵਿੱਚ ਹੋਲਗੜ੍ਹ, ਆਨੰਦਗੜ੍ਹ, ਇਹ ਕਿਲ੍ਹਿਆਂ ਦੇ ਵਿੱਚ ਪੰਜ ਪੰਜ ਸੌ ਦੇ ਜਥੇ ਸਿੱਖਾਂ ਦੇ ਜਿਹੜੇ ਹਨ ਖਾਲਸੇ ਦੇ, ਇਹਨਾਂ ਨੂੰ ਨਿਯੁਕਤ ਕਰ ਦਿੱਤਾ।
ਇਧਰ ਪਹਾੜੀ ਅਤੇ ਮੁਗਲ ਵੀ ਆ ਗਏ ਨੇ। ਗਰਮੀਆਂ ਦੇ ਵਿੱਚ ਪ੍ਰਾਰੰਭਤਾ ਹੁੰਦੀ ਹੈ ਮਈ ਮਹੀਨੇ ਦੇ ਵਿੱਚ ਚੌਥੇ ਜੰਗ ਦੀ ਅਨੰਦਪੁਰ ਸਾਹਿਬ ਦੇ। ਇੱਕ ਮਹੀਨਾ ਜੰਗ ਚੱਲਿਆ। ਮੁਗਲ ਹਕੂਮਤ ਪਹਾੜੀ ਰਾਜੇ ਜੋ ਸੋਚਦੇ ਸਨ ਸ਼ਾਇਦ ਦਸ ਕੁ ਹਜ਼ਾਰ ਦੇ ਸਿੱਖ ਹਨ ਅਨੰਦਪੁਰ ਦੀ ਧਰਤੀ ਤੇ, ਇਹ ਕਿਤਨਾ ਕੁ ਚਿਰ ਸਾਡੇ ਨਾਲ ਲੜਨਗੇ, ਪਰ ਇਹਨਾਂ ਨੂੰ ਕੀ ਪਤਾ ਸੀ ਇੱਕ ਮਹੀਨਾ ਜੰਗ ਚੱਲਦੀ ਰਹੀ। ਕਾਫੀ ਜਿਹੜੇ ਹਨ ਮੁਗਲ ਸੈਨਾ ਜਿਹੜੀ ਹੈ ਮਾਰੀ ਗਈ, ਪਹਾੜੀ ਰਾਜੇ ਖਤਮ ਹੋਏ। ਇਹਨਾਂ ਨੇ ਫਿਰ ਆਪਸ 'ਚ ਸਲਾਹ ਕੀਤੀ ਕਿ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਨੂੰ ਪਕੜ ਨਹੀਂ ਸਕਦੇ ਆਪਾਂ, ਸਾਡੇ ਤਾਂ ਕਿਤਨੇ ਸੈਨਿਕ ਜਿਹੜੇ ਹਨ ਸੈਨਾ ਮਰੀ ਜਾ ਰਹੀ ਹੈ ਇਹਨਾਂ ਮੁੱਠੀ ਭਰ ਸਿੱਖਾਂ ਦੇ ਕੋਲੋਂ। ਕਿਉਂਕਿ ਦਾਸ ਨੇ ਜਿਸ ਤਰ੍ਹਾਂ ਪਿਛਲੇ ਦੀਵਾਨ ਤੇ ਵੀ ਦੱਸਿਆ ਕਿ ਉਹ ਸਨ ਜਿਹੜੇ ਤਨਖਾਹ ਦੇ ਨਾਲ ਲੜ ਰਹੇ ਸਨ। ਮੁਗਲ ਸੈਨਾ ਦੇ ਵਿੱਚ ਉਹ ਸਨ ਜਿਹੜੇ ਤਨਖਾਹ ਦੇ ਨਾਲ, ਪਹਾੜੀ ਰਾਜਿਆਂ ਦੇ ਕੋਲ ਉਹ ਸਨ ਜਿਹੜੇ ਤਨਖਾਹ ਨਾਲ ਲੜ ਰਹੇ ਸਨ। ਇੱਧਰ ਜਿਹੜੇ ਸਨ ਇਹ ਗੁਰੂ ਦੇ ਪਿਆਰ ਲਈ ਆਏ ਸਨ। ਇਹਨਾਂ ਦੇ ਵਿੱਚ ਜ਼ਿਆਦਾ ਜੋਸ਼ ਹੋਏਗਾ, ਜ਼ਿਆਦਾ ਬਲ ਹੋਏਗਾ। ਜੰਗ ਦੇ ਮੈਦਾਨ ਤੇ ਜੂਝਦੇ ਸਨ। ਮੁਗਲ ਸੈਨਾ ਤੇ ਪਹਾੜੀ ਰਾਜਿਆਂ ਨੇ ਫਿਰ ਇੱਕ ਨੀਤੀ ਅਪਣਾਈ, ਇੱਕ ਚਾਲ ਚੱਲੀ। ਆਖ ਦਿੱਤਾ ਮਹੀਨਾ ਹੋ ਗਿਆ ਜੰਗ ਹੋਈ ਨੂੰ, ਸਾਡੇ ਕੋਲ ਨਾ ਕੋਈ ਸਿੱਖ ਪਕੜਿਆ ਜਾਂਦਾ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਾਂ ਗੱਲ ਹੀ ਵੱਖਰੀ। ਇਸ ਤਰ੍ਹਾਂ ਕਰੀਏ, ਹੁਣ ਇੱਕ ਨੀਤੀ ਅਪਣਾਈਏ। ਇਹਨਾਂ ਨੇ ਇੱਧਰੋਂ ਗਾਂ ਬਣਾ ਕਰਕੇ, ਇੱਧਰੋਂ ਕੁਰਾਨ ਦੀਆਂ ਕਸਮਾਂ ਖਾ ਕਰਕੇ ਇੱਕ ਕਾਸਤ ਨੂੰ ਭੇਜਿਆ ਅਨੰਦਪੁਰ ਦੀ ਧਰਤੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ, ਕਿਉਂਕਿ ਅਨੰਦਪੁਰ ਸਾਹਿਬ ਉੱਚੀ ਥਾਂ ਤੇ ਹੈ, ਜਿਹੜੇ ਪਹਾੜੀ ਸੈਨਾ ਮੁਗਲ ਸੈਨਾ ਉਹ ਨੀਵੀਂ ਥਾਂ ਤੇ ਹੈ। ਇਹਨਾਂ ਨੇ ਹੁਣ ਜਿਸ ਵੇਲੇ ਕਾਸਤ ਨੂੰ ਭੇਜਿਆ ਹੈ ਨਾ, ਤਾਂ ਸਿੱਖਾਂ ਨੂੰ ਜਦੋਂ ਪਤਾ ਲੱਗਿਆ, ਖਾਲਸੇ ਨੂੰ ਪਤਾ ਲੱਗਿਆ ਕਿ ਕਾਸਤ ਦਾ ਨੇ ਭੇਜਿਆ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਕੇ ਆਪਸ 'ਚ ਸਲਾਹ ਕਰ ਲੈਣ, ਅਸੀਂ ਜੰਗ ਜਿਹੜਾ ਹੈ ਖਤਮ ਕਰ ਦਿਆਂਗੇ, ਫੌਜਾਂ ਇੱਥੋਂ ਫੌਜ ਇੱਥੋਂ ਹਟਾ ਲਈ ਜਾਏਗੀ, ਕਿ ਤੁਸੀਂ ਸਾਡੀ ਆਹ ਗੱਲ ਨੂੰ ਮੰਨਣਾ ਕਰੋ। ਸਿੱਖਾਂ ਨੇ ਉਸ ਕਾਸਤ ਨੂੰ, ਉਸ ਵਿਅਕਤੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਪਹੁੰਚਣੇ ਨਹੀਂ ਦਿੱਤਾ, ਉਹਨੂੰ ਬਾਹਰੋਂ ਹੀ ਮੋੜ ਦਿੱਤਾ ਕਿ ਜੋ ਵੀ ਵਿਚਾਰ ਕਰਨੀ, ਜੋ ਗੱਲ ਕਰਨੀ ਜੰਗ ਦੇ ਮੈਦਾਨ 'ਤੇ ਹੋਏਗੀ। ਇਹਨਾਂ ਨੇ ਫਿਰ ਜੰਗ ਪ੍ਰਾਰੰਭ ਕਰ ਦਿੱਤਾ, ਸਲਾਹ ਨਹੀਂ ਕੀਤੀ, ਹੱਥ ਨਹੀਂ ਮਿਲਾਇਆ। ਇਹ ਕਾਸਤ ਵਾਪਸ ਆ ਗਿਆ। ਇੱਧਰ ਪਹਾੜੀ ਸੈਨਾ ਤੇ ਮੁਗਲ ਹਕੂਮਤ ਨੇ ਫਿਰ ਜਿਹੜਾ ਹੈ ਇੱਕ ਕਾਸਦ ਨੂੰ ਭੇਜਣਾ ਕੀਤਾ। ਹੁਣ ਜਿਸ ਵੇਲੇ ਉਹਨੂੰ ਭੇਜਿਆ, ਆਖ ਦਿੱਤਾ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਸਲਾਹ ਕਰਕੇ ਆਓ ਕਿ ਅਸੀਂ ਤੁਹਾਡੇ 'ਤੇ ਵਾਰ ਨਹੀਂ ਕਰਾਂਗੇ। ਫਿਰ ਕਸਮਾਂ ਖਾਧੀਆਂ ਗਈਆਂ। ਹੁਣ ਤਾਂ ਗਊ ਬਣਾ ਕੇ, ਗਾਂ ਜਿਹੜੀ ਹੈ ਬਣਾ ਕੇ ਭੇਜੀ ਗਈ। ਇੱਧਰੋਂ ਆਪਣਾ ਕੋਈ ਧਾਰਮਿਕ ਗ੍ਰੰਥ ਜਿਹੜਾ ਹੈ ਭੇਜਿਆ ਗਿਆ, ਕਸਮਾਂ ਖਾਧੀਆਂ ਗਈਆਂ, ਚਿੱਠੀ ਲਿਖੀ ਗਈ ਵਜ਼ੀਰ ਖਾਨ, ਜ਼ਬਰਦਸਤ ਖਾਨ ਵਰਗੇ। ਇੱਧਰੋਂ ਪਹਾੜੀ ਰਾਜਿਆਂ ਨੇ ਕਸਮਾਂ ਖਾਧੀਆਂ ਕਿ ਸਾਨੂੰ ਦੇਵਿਆਂ ਦੇਵਤਿਆਂ ਦੇਵੀ ਦੇਵਤਿਆਂ ਦੀਆਂ ਕਸਮਾਂ, ਸਾਨੂੰ ਗਾਂ ਮਾਤਾ ਜਿਹਨੂੰ ਅਸੀਂ ਪੂਜਦੇ ਹਾਂ ਉਹਦੀ ਕਸਮ ਹੈ ਕਿ ਅਸੀਂ ਤੁਹਾਡੇ 'ਤੇ ਵਾਰ ਨਹੀਂ ਕਰਾਂਗੇ। ਹੁਣ ਜਦੋਂ ਅਨੰਦਪੁਰ ਸਾਹਿਬ ਜਿਹੜੇ ਰਹਿ ਰਹੇ ਸਨ ਉਹਨਾਂ ਨੂੰ ਪਤਾ ਲੱਗਿਆ, ਕਿਉਂਕਿ ਹੁਣ ਜੰਗ ਜਿਹੜੀ ਹੈ ਮਹੀਨਾ ਬੱਧੀ ਚੱਲੀ, ਇੱਕ ਦੋ ਤਿੰਨ ਮਹੀਨੇ ਜੰਗ ਨੂੰ ਹੋ ਗਏ। ਗਰਮੀਆਂ ਦੇ ਦਿਨਾਂ ਨੇ ਤਾਂ ਜੇ ਸਿੱਖ ਅੰਦਰ ਰਾਸ਼ਨ ਪਾਣੀ ਤੋਂ ਤੰਗ ਨੇ ਨਾ, ਕਿਉਂਕਿ ਕਿਸੇ ਨੂੰ ਨਹੀਂ ਪਤਾ ਸੀ ਇਹ ਜੰਗ ਜਿਹੜੀ ਮਹੀਨਾ ਬੱਧੀ ਚੱਲਣੀ ਹੈ, ਦੋ ਮਹੀਨੇ ਤਿੰਨ ਮਹੀਨੇ ਬੱਧੀ ਚੱਲਣੀ ਹੈ। ਉਹ ਜਿਤਨਾ ਰਾਸ਼ਨ ਪਾਣੀ ਲੈ ਕੇ ਆ ਰਹੇ ਸਨ, ਸੁਭਾਵਿਕ ਹੈ ਉਹ ਘਟੇਗਾ। ਇੱਧਰ ਜੇ ਸਿੱਖ ਵੀ ਰਾਸ਼ਨ ਪਾਣੀ ਘਟ ਰਿਹਾ ਸੀ, ਇੱਧਰ ਮੁਗਲ ਹਕੂਮਤ ਜਿਹੜੀ ਬਾਹਰ ਬੈਠੀ ਸੀ, ਗਰਮੀ ਦੇ ਦਿਨ ਹਨ, ਹੁਣ ਉਹਨਾਂ ਦੇ ਕੋਲ ਇਤਨੀ ਫੌਜ ਨੂੰ ਸਾਂਭਣਾ, ਇਤਨੀ ਸੰਭਾਲ ਕਰਨੀ ਬੜਾ ਔਖਾ ਕਾਰਜ। ਮੀਂਹ ਦੇ ਦਿਨ, ਬਰਸਾਤ ਦੇ ਦਿਨ ਆ ਗਏ, ਉਹ ਵੀ ਬੜੇ ਪਰੇਸ਼ਾਨ ਨੇ। ਇਸ ਕਰਕੇ ਉਹਨਾਂ ਨੇ ਇੱਕ ਚਾਲ ਹੋਰ ਚੱਲੀ ਕਿ ਗੁਰੂ ਗੋਬਿੰਦ ਸਿੰਘ ਨੂੰ ਪਕੜਨ ਦੇ ਵਾਸਤੇ ਅਸੀਂ ਝੂਠੀਆਂ ਕਸਮਾਂ ਖਾ ਕੇ ਜਿਹੜਾ ਇੱਕ ਕਾਸਦ ਨੂੰ ਭੇਜੀ, ਉਹ ਭੇਜਿਆ ਗਿਆ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦੀ ਚਾਲ ਸਮਝ ਕੇ ਆਖਣ ਲੱਗੇ, ਜਿਸ ਵੇਲੇ ਖਾਲਸੇ ਨੇ ਆਖਿਆ ਨਾ, ਲੋਕਾਂ ਨੇ ਵੀ ਆਖਿਆ, ਨਗਰ ਵਾਸੀਆਂ ਨੇ, ਮਹਾਰਾਜ ਉਹਨਾਂ ਨਾਲ ਸੰਧੀ ਕਰ ਲਓ, ਉਹਨਾਂ ਨਾਲ ਹੱਥ ਮਿਲਾ ਲਓ। ਮਹਾਰਾਜ ਉਹਨਾਂ ਨੇ ਹੁਣ ਤਾਂ ਗਊ ਦੀਆਂ ਕਸਮਾਂ ਗਊ ਵੀ ਭੇਜੀ ਹੈ ਜਿਹਦੀ ਪੂਜਾ ਕਰਦੇ ਨੇ, ਦੇਵਤਿਆਂ ਦੀਆਂ ਕਸਮਾਂ ਖਾਧੀਆਂ ਨੇ। ਮਹਾਰਾਜ ਮੁਗਲ ਹਕੂਮਤ ਨੇ ਵੀ ਜਿਹੜਾ ਹੈ ਕਸਮਾਂ ਖਾਧੀਆਂ ਨੇ। ਤਾਂ ਪਾਤਸ਼ਾਹ ਨੇ ਆਖਿਆ ਹੈ ਕਿ ਭਾਈ ਇਹ ਵੀ ਇਹਨਾਂ ਦੀ ਇੱਕ ਨਵੀਂ ਚਾਲ ਹੈ। ਸਿੱਖ ਨਾ ਮੰਨੇ, ਨਗਰ ਵਾਸੀ ਅਨੰਦਪੁਰ ਦੇ ਨਾ ਮੰਨੇ, ਆਖਣ ਲੱਗੇ ਨਹੀਂ ਮਹਾਰਾਜ ਇਹ ਸੱਚ ਕਹਿ ਰਹੇ ਨੇ, ਇਹਨਾਂ ਨੇ ਲਿਖ ਕਰਕੇ ਭੇਜਿਆ ਕਾਸਦ ਦੇ ਕੋਲ, ਆਹ ਚਿੱਠੀ ਪੱਤਰ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਾਮ ਦਾ ਵੇਲਾ ਹੋਇਆ, ਮਹਾਰਾਜ ਨੇ ਆਖਿਆ ਕਿ ਜਿਤਨਾ ਅਨੰਦਪੁਰ ਸਾਹਿਬ 'ਚ ਗੰਦ ਹੈ ਇਹ ਸਭ ਖੱਚਰਾਂ 'ਤੇ ਲੱਦ ਦਿੱਤਾ ਜਾਏ। ਜਿਤਨਾ ਗੰਦ, ਕੂੜਾ ਕਰਕਟ, ਜੁੱਤੀਆਂ ਸਭ ਲੱਦ ਦਿੱਤਾ ਗਿਆ ਖੱਚਰਾਂ 'ਤੇ, ਘੋੜਿਆਂ 'ਤੇ ਲੱਦ ਦਿੱਤਾ ਗਿਆ, ਗੱਡਿਆਂ 'ਤੇ ਲੱਦ ਦਿੱਤਾ ਗਿਆ, ਇੱਕ ਕਾਫਲਾ ਤਿਆਰ ਕਰ ਦਿੱਤਾ ਗਿਆ, ਵਹੀਰ ਤਿਆਰ ਕਰ ਦਿੱਤੀ ਗਈ। ਮਹਾਰਾਜ ਕਹਿੰਦੇ ਹੁਣ ਇਹਨਾਂ ਦੇ ਉੱਤੇ ਕੀਮਤੀ ਦੁਸ਼ਾਲੇ ਪਾ ਦਿੱਤੇ ਜਾਣ।
ਕੀਮਤੀ ਕੱਪੜੇ ਪਾ ਦਿੱਤੇ ਗਏ। ਮਹਾਰਾਜ ਕਹਿੰਦੇ ਉਹਨਾਂ ਦੇ ਉੱਤੇ ਮਸਾਲਾ ਲਾ ਦਿੱਤੀਆਂ ਜਾਣ, ਮਸਾਲਾਂ ਜਗਾ ਦਿੱਤੀਆਂ ਜੀ। ਰਾਤ ਦੇ ਸਮੇਂ ਇਹ ਜਦੋਂ ਕਾਫਲਾ ਖੱਚਰਾਂ ਤੇ ਲੱਦ ਕਰਕੇ ਜੋ ਕੂੜੇ ਦੇ ਢੇਰ ਸਨ ਉਹਨਾਂ ਦੇ ਉੱਤੇ ਕੀਮਤੀ ਦੁਸ਼ਾਲੇ ਪਾ ਕੇ ਇਸ ਤਰ੍ਹਾਂ ਗੱਡਿਆਂ ਤੇ ਲੱਦ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਬਾਹਰ ਆਇਆ, ਤਾਂ ਮੁਗਲ ਹਕੂਮਤ ਪਹਾੜੀ ਸੈਨਾ ਨੇ ਦੇਖਿਆ ਸ਼ਾਇਦ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸਿੱਖਾਂ ਸਮੇਤ ਬਾਹਰ ਆ ਰਹੇ ਨੇ, ਮਸਾਲਾਂ ਜਗ ਰਹੀਆਂ ਨੇ। ਹੁਣ ਮਸਾਲਾਂ ਦੇ ਨਾਲ ਜਿਹੜੇ ਕੀਮਤੀ ਦੁਸ਼ਾਲੇ ਕੱਪੜੇ ਸਨ ਜੋ ਗੱਡਿਆਂ ਉੱਤੇ ਪਏ ਸਨ, ਖੱਚਰਾਂ ਉੱਤੇ ਪਏ ਸਨ, ਚਮਕ ਰਹੇ ਸਨ। ਆਖਣ ਲੱਗੇ ਬੜਾ ਲੱਗਦਾ ਹੈ ਜਵਾਹਰਾਤ ਸੋਨਾ ਚਾਂਦੀ ਰੱਖਿਆ ਹੋਇਆ। ਜਿਸ ਵੇਲੇ ਅਨੰਦਪੁਰ ਸਾਹਿਬ ਤੋਂ ਥੋੜ੍ਹੀ ਦੂਰ ਆਏ ਹਨ, ਨਾਲੇ ਉਹਨਾਂ ਨੇ ਹਮਲਾ ਕਰ ਦਿੱਤਾ। ਪੱਲੇ ਕੀ ਪਿਆ? ਟੁੱਟੇ ਹੋਏ ਛਿੱਤਰ ਤੇ ਕੂੜਾ ਕਰਕਟ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਕਿ ਭਲਿਓ, ਤੁਹਾਨੂੰ ਕਿਹਾ ਸੀ ਨਾ ਇਹਨਾਂ ਦੀ ਇੱਕ ਨਵੀਂ ਚਾਲ ਹੈ, ਜੇ ਸਿੱਖ ਜਾਂਦੇ ਇਹਨਾਂ ਨੇ ਇਹੀ ਹਾਲ ਕਰਨਾ ਸੀ। ਹੁਣ ਇਹਨਾਂ ਨੂੰ ਵੀ ਪਤਾ ਲੱਗ ਗਿਆ, ਬੜਾ ਸ਼ਰਮਿੰਦਾ ਹੋਏ ਹਨ ਪਹਾੜੀ ਰਾਜੇ ਮੁਗਲ ਸੈਨਾ ਕਿ ਸਾਡੇ ਪੱਲੇ ਵੀ ਕੁਛ ਨਹੀਂ ਆਇਆ, ਉੱਤੋਂ ਅਸੀਂ ਕਸਮਾਂ ਖਾ ਕਰਕੇ ਹੁਣ ਤਾਂ ਸਾਡੇ ਤੇ ਭਰੋਸਾ ਨਹੀਂ ਰਹੇਗਾ ਇਹਨਾਂ ਨੂੰ। ਇਹਨਾਂ ਨੇ ਫਿਰ ਇੱਕ ਹੋਰ ਨੀਤੀ ਅਪਣਾਈ ਕਿ ਅਨੰਦਪੁਰ ਦੀ ਧਰਤੀ ਦੇ ਵਿੱਚ ਆਵਾਜਾਈ ਬੰਦ ਕਰ ਦਿੱਤੀ ਜਾਏ। ਇੱਧਰ ਸਿੱਖਾਂ ਦੇ ਕੋਲੋਂ ਵੀ ਅਨੰਦਪੁਰ ਦੀ ਧਰਤੀ 'ਤੇ ਜਿਤਨਾ ਰਾਸ਼ਨ ਸੀ ਉਹ ਮੁੱਕਣਾ ਆਰੰਭ ਹੋ ਗਿਆ। ਜਿੱਥੋਂ ਪਾਣੀ ਦਾ ਨਿਕਾਸ ਪਾਣੀ ਆ ਰਿਹਾ ਸੀ ਨੇ ਪਾਣੀ ਦਾ ਮੁਖ ਵੀ ਮੋੜ ਦਿੱਤਾ ਮੁਗਲਾਂ ਨੇ। ਕਿਤਨਾ ਕੁ ਚਿਰ ਅੰਦਰ ਰਹਿਣਗੇ? ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਇਸ ਖਾਲਸੇ ਨੇ ਆਪਸ 'ਚ ਸਲਾਹ ਕੀਤੀ ਕਿ ਇਸ ਤਰ੍ਹਾਂ ਕਰੀਏ ਕਿ ਛਾਪੇਮਾਰ ਜਿਹੜਾ ਹੈ ਜੰਗ ਉਹ ਪ੍ਰਾਰੰਭ ਕੀਤਾ ਜਾਵੇ। ਇਹਨਾਂ ਨੇ ਰਸਦ ਪਾਣੀ ਲੈ ਕਰਕੇ ਵਾਪਸ ਆ ਜਾਣਾ। ਇਸ ਤਰ੍ਹਾਂ ਪਹਾੜੀ ਰਾਜੇ ਤੇ ਮੁਗਲ ਸੈਨਾ ਬੜੇ ਪਰੇਸ਼ਾਨ, ਆਖਣ ਲੱਗੇ ਕਿ ਇਹ ਜਿਹੜੇ ਹਨ ਹੁਣ ਰਾਤ ਨੂੰ ਵੀ ਹੱਲਾ ਕਰਦੇ ਨੇ, ਰਸਦ ਪਾਣੀ ਜੋ ਜੰਗੀ ਸਮਾਨ ਹੈ ਸਭ ਲਿਜਾ ਰਹੇ ਨੇ ਵਾਪਸ। ਉਹਨਾਂ ਨੇ ਅਨੰਦਪੁਰ ਸਾਹਿਬ ਨੂੰ ਚਾਰੋਂ ਪਾਸਿਓਂ ਹੁਣ ਘੇਰਾ ਪਾ ਲਿਆ। ਅੱਗੇ ਦੋ ਪਾਸੇ ਸੀ, ਹੁਣ ਚਾਰੋਂ ਪਾਸਿਓਂ ਤੋਂ ਘੇਰਾ ਪਾ ਲਿਆ। ਲੱਖਾਂ ਦੀ ਤਾਦਾਦ ਤੇ ਫੌਜ ਜਿਹੜੀ ਅਨੰਦਪੁਰ ਨੂੰ ਘੇਰਾ ਪਾ ਕੇ ਖੜ੍ਹੀ, ਕੋਈ ਆਵਾਜਾਈ ਨਹੀਂ, ਕੋਈ ਅੰਦਰ ਨਹੀਂ ਜਾ ਸਕਦਾ। ਰਸਦ ਪਾਣੀ ਜਿਤਨੀ ਸੀ ਉਹ ਜਿਹੜੀ ਅਨੰਦਪੁਰ ਸਾਹਿਬ ਤੋਂ ਮੁੱਕਣੀ ਆਰੰਭ ਹੋ ਗਈ, ਕਿਉਂਕਿ ਰਸਦ ਪਾਣੀ ਦੇ ਨਾਲ ਸਿੱਖ ਜਿਹੜੇ ਜੰਗ ਦੇ ਮੈਦਾਨ ਤੇ ਲੜਨਗੇ, ਜੋ ਹਾਥੀ ਘੋੜੇ ਰੱਖੇ ਹੋਏ ਨੇ ਉਹਨਾਂ ਨੂੰ ਵੀ ਪਾਣੀ ਦੀ ਜ਼ਰੂਰਤ। ਹੁਣ ਪਾਣੀ ਬੰਦ ਕਰ ਦਿੱਤਾ ਅਨੰਦਪੁਰ ਸਾਹਿਬ ਨੂੰ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਸ ਵੇਲੇ ਇਹ ਹਾਲਾਤਾਂ ਬਾਰੇ ਸਿੱਖਾਂ ਨੇ ਦੱਸਿਆ ਕਿ ਮਹਾਰਾਜ ਹੁਣ ਪਾਣੀ ਜਿਹੜਾ ਹੈ ਉਹਦਾ ਵੀ ਮੁੱਖ ਇਹਨਾਂ ਨੇ ਮੋੜ ਦਿੱਤਾ। ਨਗਰ ਵਾਸੀ ਫਿਰ ਪਰੇਸ਼ਾਨ, ਆਖਦੇ ਹਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਪਾਤਸ਼ਾਹ, ਕਿ ਹੁਣ ਤਾਂ ਜਿਹੜਾ ਰਸਦ ਪਾਣੀ ਵੀ ਮੁੱਕ ਰਿਹਾ ਹੈ, ਸਾਰੇ ਸਿੱਖ ਜਿਹੜੇ ਨਿਢਾਲ ਹੋ ਰਹੇ ਜੰਗ ਦੇ ਮੈਦਾਨ ਤੇ ਕਿਸ ਤਰ੍ਹਾਂ ਜਾਣਗੇ? ਮਹਾਰਾਜ ਨੇ ਆਖਿਆ ਕਿ ਭਲਿਓ ਭਰੋਸਾ ਰੱਖਿਓ ਉਸ ਕਰਤਾਰ ਤੇ, ਉਸ ਮਾਲਕ ਤੇ, ਅਕਾਲ ਪੁਰਖ ਤੇ, ਆਪੇ ਹੀ ਮਾਲਕ ਰਹਿਮਤ ਕਰਨ, ਮਿਹਰ ਕਰਨ।
ਤੋ ਸਾਧ ਸੰਗਤ, ਇੱਥੇ ਤੱਕ ਜਿਹੜੀ ਹੈ ਵਿਚਾਰ ਅਸੀਂ ਕੱਲ੍ਹ ਤੋਂ ਪ੍ਰਾਰੰਭ ਕਰਾਂਗੇ। ਲਗਭਗ ਸਮਾਂ ਹੋ ਗਿਆ ਹੈ। ਕੱਲ੍ਹ ਤੋਂ ਇਸੇ ਤਰ੍ਹਾਂ ਵਿਚਾਰ ਪ੍ਰਾਰੰਭ ਕਰਾਂਗੇ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਿਆ ਤੇ ਸਰਸਾ ਵੱਲ ਨੂੰ ਚਾਲੇ ਪਾ ਦਿੱਤੇ। ਇੱਥੋਂ ਪ੍ਰਾਰੰਭਤਾ ਕੀਤੀ ਜਾਏਗੀ।